ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਸੈਂਟਰ ਦੀ ਸਰਕਾਰ ਮੁਰਦਾਬਾਦ। ਕਰੋੜ ਰੁਪਈਆ ਜੁਰਮਾਨਾ ਪਾਉਣ ਵਾਲਾ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜ ਸਾਲ ਦੀ ਸਜ਼ਾ ਬੋਲਣ ਵਾਲਾ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜ ਸਾਲ ਦੀ ਸਜ਼ਾ ਬੋਲਣ ਵਾਲਾ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਇੱਕ ਕਰੋੜ ਰੁਪਈਆ ਜੁਰਮਾਨਾ ਪਾਉਣ ਵਾਲਾ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ।
ਜਿਹੜੀ ਅੱਜ ਅੱਗ ਲਾ ਕੇ ਪਰਾਲੀ ਨੂੰ ਤੁਸੀਂ ਇਕੱਠੇ ਹੋ ਕੇ ਅੱਗ ਲਵਾ ਰਹੇ ਹੋ, ਉਹ ਮੋਦੀ ਸਰਕਾਰ ਨੇ ਇੱਕ ਕਰੋੜ ਰੁਪਈਆ ਜੁਰਮਾਨਾ ਕੀਤਾ ਹੈ ਤੇ ਪੰਜ ਸਾਲ ਦੀ ਸਜ਼ਾ, ਇਹ ਤੁਸੀਂ ਇਹਦਾ ਕੀ ਸਮਝਦੇ ਹੋ ਫਿਰ?
ਹਾਂਜੀ, ਅਸੀਂ ਇਹ ਤੋਂ ਭੋਰਾ ਨਹੀਂ ਡਰਦੇ ਜੀ। ਅਸੀਂ ਪਹਿਲਾਂ ਇਹਨਾਂ ਤੋਂ ਮੁਆਵਜ਼ਾ ਮੰਗਿਆ ਵੀ ਸਾਨੂੰ ਮੁਆਵਜ਼ਾ ਪੂਰਾ ਦਿਓ ਤਾਂ ਅਸੀਂ ਅੱਗ ਵੀ ਨਹੀਂ ਲਾ ਸਕਦੇ, ਪਰ ਇਹ ਸਰਕਾਰਾਂ ਸਾਨੂੰ ਝੂਠਾ ਬਣਾਉਂਦੀਆਂ ਨੇ, ਇਹ ਸਾਨੂੰ ਕੋਈ ਮੁਆਵਜ਼ਾ ਵੀ ਨਹੀਂ ਦੇ ਰਹੀਆਂ। ਪਰ ਅੱਜ ਅਸੀਂ ਇਹ ਸਰਕਾਰਾਂ ਤੋਂ, ਭਾਵੇਂ ਸੈਂਟਰ ਦੀ ਸਰਕਾਰ ਹੋਵੇ ਭਾਵੇਂ ਪੰਜਾਬ ਦੀ ਸਰਕਾਰ ਹੋਵੇ, ਅਸੀਂ ਇਹਨਾਂ ਤੋਂ ਕੋਈ ਨਹੀਂ ਡਰਦੇ, ਅਸੀਂ ਆਪਦੇ ਹੱਕ ਲੈ ਕੇ ਰਹਾਂਗੇ ਜੀ।
ਆਪਾਂ ਨੇ ਕੱਲ ਨੂੰ ਧਰਨਾ ਦੇਣਾ, ਉੱਥੇ ਚੱਕਾ ਜਾਮ ਕਰਨਾ ਹੈ।
ਤੇ ਸਰਕਾਰ ਦੀ ਜ਼ਿੰਮੇਵਾਰੀ ਇਹਦਾ ਪ੍ਰਬੰਧ ਕਰੇ।
ਇਹ ਧਰਨਾ ਕਾਹਦੇ ਵਾਸਤੇ ਹੈ ਜੀ?
ਇਹ ਧਰਨਾ ਜਿਹੜਾ ਸੈਂਟਰ ਸਰਕਾਰ ਨੇ ਆਪਣੇ ਤੇ ਕਾਲੇ ਬਿੱਲ ਲਾਗੂ ਕਰੇ ਨੇ ਕਿਸਾਨ ਵਿਰੋਧੀ, ਉਹਨਾਂ ਦੇ ਕਾਰਨ ਉਹਦੇ ਵਿਰੋਧ 'ਚ ਆਪਾਂ ਨੇ ਪੰਜਾਬ ਸਾਰਾ ਆਪਣਾ ਹਿੰਦੁਸਤਾਨ ਬੰਦ ਕਰਨਾ ਹੈ।
ਹਾਂਜੀ,
ਇਹ ਕਿਸਾਨ ਜਥੇਬੰਦੀਆਂ ਦਾ ਸੱਦਾ ਹੈ, ਆਪਾਂ ਨੇ ਇਸ ਤੇ ਪੂਰਾ ਅਮਲ ਕਰਨਾ ਹੈ। ਤੁਸੀਂ ਸਾਰੀਆਂ ਭੈਣਾਂ ਬੀਬੀਆਂ ਚੱਲਿਓ, ਆਪਾਂ ਨੇ ਉੱਥੇ ਧਰਨਾ ਲਾਉਣਾ ਹੈ, ਆਪਾਂ ਪੰਜਾਬ ਬੰਦ ਕਰਨਾ ਹੈ, ਸਾਰੇ ਆਪਣਾ ਸੂਬਾ ਬੰਦ ਦਾ ਸੱਦਾ ਸਾਰਿਆਂ ਨੂੰ, ਆਪਾਂ ਨੇ ਬੰਦ ਕਰਨਾ ਹੈ।
ਠੀਕ ਹੈ ਜੀ, ਜ਼ਰੂਰ ਚੱਲਾਂਗੇ ਆਪਾਂ।
ਹਾਂਜੀ, ਜ਼ਰੂਰ।
ਜਿੱਥੇ ਵੀ ਜਥੇਬੰਦੀ ਦਾ ਹੁਕਮ ਹੋਊਗਾ, ਅਸੀਂ ਜਾਵਾਂਗੇ। ਅਸੀਂ ਹਰ ਘਰ ਜਾ ਕੇ ਇਹੀ ਗੱਲ ਕਹਾਂਗੇ ਵੀ ਜਥੇਬੰਦੀ ਵੱਲੋਂ ਹੁਕਮ ਹੋਇਆ, ਜਿਵੇਂ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਦਿੜਬਾ ਵੱਲੋਂ ਸਾਨੂੰ ਹੁਕਮ ਹੋਇਆ, ਅਸੀਂ ਹਰ ਇੱਕ ਘਰ ਘਰ ਜਾ ਕੇ ਕਹਾਂਗੇ। ਅਸੀਂ ਸਾਰਿਆਂ ਨੂੰ ਇਹੀ ਸੱਦਾ ਦਿੰਦੇ ਹਾਂ ਵੀ ਤੁਸੀਂ ਵੀ ਪਹੁੰਚੋ ਹਰ ਇੱਕ ਜਗ੍ਹਾ ਜਿੱਥੇ ਜਥੇਬੰਦੀ ਆਪਾਂ ਨੂੰ ਸੁਨੇਹਾ ਲਾਉਂਦੀ ਹੈ, ਆਪਾਂ ਨੇ ਪਹੁੰਚਣਾ ਜ਼ਰੂਰ। ਧੰਨਵਾਦ।